ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਲਾ ਨੀਨਾ ਦੀ ਸਰਗਰਮੀ ਦਾ ਅਸਰ ਦਿਖਣ ਲੱਗਿਆ ਹੈ। ਇਸ ਵਾਰੀ ਮੌਸਮ ਬਹੁਤ ਬੇਯਕੀਨੀ ਭਰਿਆ ਹੈ, ਅੱਗੇ ਵੀ ਰਹਿ ਸਕਦਾ ਹੈ। ਸਧਾਰਨ ਠੰਡ ਤੋਂ ਬਾਅਦ ਹੁਣ ਗਰਮੀ ਦੇ ਲਈ ਤਿਆਰ ਰਹਿਣਾ ਪਵੇਗਾ। ਮਾਰਚ ਤੋਂ ਮਈ ਤੱਕ ਦੇਸ਼ ਦੇ ਵੱਡੇ ਹਿੱਸੇ ਦੇ ਵਿੱਚ ਪ੍ਰਚੰਡ ਗਰਮੀ ਪੈ ਸਕਦੀ ਹੈ। ਭਾਰਤੀ ਮੌਸਮ ਵਿਭਾਗ ਨੇ ਸ਼ੁੱਕਰਵਾਰ ਨੂੰ ਅਗਲੇ ਤਿੰਨ ਮਹੀਨਿਆਂ ਦਾ ਅਨੁਮਾਨ ਜਾਰੀ ਕਰਦੇ ਹੋਏ ਕਿਹਾ ਕਿ ਗਰਮੀ ਦੇ ਮੌਸਮ ਦੇ ਵਿੱਚ ਇਸ ਵਾਰੀ ਸਧਾਰਨ ਤੋਂ ਜ਼ਿਆਦਾ ਤਾਪਮਾਨ ਰਹਿ ਸਕਦਾ ਹੈ। ਉੱਤਰੀ ਭਾਰਤ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਦਿਨ ਸਮੇਂ ਵੀ ਲੂ ਚੱਲ ਸਕਦੀ ਹੈ। ਨਾਲ ਹੀ ਲੂ ਚੱਲਣ ਦੇ ਦਿਨ ਪਿਛਲੇ ਕੁਝ ਸਾਲਾਂ ਦੇ ਮੁਕਾਬਲੇ ਜ਼ਿਆਦਾ ਰਹਿ ਸਕਦੇ ਨੇ। ਤਾਪਮਾਨ ਦੇ ਵਿੱਚ ਤੀਬਰਤਾ ਮਾਰਚ ਦੇ ਦੂਜੇ ਹਫ਼ਤੇ ਤੋਂ ਸ਼ੁਰੂ ਹੋ ਸਕਦੀ ਹੈ। ਅਜਿਹੀ ਸਥਿਤੀ ਦੇ ਵਿੱਚ ਹਾੜੀ ਤੇ ਗਰਮੀ ਦੀਆਂ ਫਸਲਾਂ ਨੂੰ ਨੁਕਸਾਨ ਹੋ ਸਕਦਾ ਹੈ। ਆਈਐਮਡੀ ਯਾਨੀ ਮੌਸਮ ਵਿਭਾਗ ਨੇ ਮੌਸਮ ਦੇ ਵਿੱਚ ਇਸ ਬਦਲਾਅ ਨੂੰ ਲਾ ਨੀਨਾ ਦਾ ਅਸਰ ਦੱਸਿਆ, ਜਿਹੜਾ ਪ੍ਰਸ਼ਾਂਤ ਮਹਾਸਾਗਰ ਦੇ ਸਤ੍ਹਾ ਦੇ ਸਧਾਰਨ ਤੋਂ ਜ਼ਿਆਦਾ ਗਰਮ ਹੋ ਜਾਣ ਕਰਕੇ ਬਣਦਾ ਹੈ ਅਤੇ ਭਾਰਤੀ ਮਹਾਦੀਪ ਦੇ ਮੌਸਮ ਨੂੰ ਡੂੰਘੇ ਰੂਪ ਦੇ ਨਾਲ ਪ੍ਰਭਾਵਿਤ ਕਰਦਾ ਹੈ। ਲਾ ਨੀਨਾ ਕਰਕੇ ਹੀ ਇਸ ਵਾਰੀ ਦਸੰਬਰ ਜਨਵਰੀ ਦੇ ਵਿੱਚ ਵੀ ਜ਼ਿਆਦਾ ਠੰਡ ਨਹੀਂ ਪਈ। ਫਰਵਰੀ ਦੇ ਪਹਿਲੇ ਹਫ਼ਤੇ ਤੋਂ ਹੀ ਮੌਸਮ ਨੇ ਕਰਵਟ ਲੈ ਲਈ ਹੈ ਅਤੇ ਤੇਜ਼ੀ ਦੇ ਨਾਲ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਮੌਸਮ ਵਿਗਿਆਨੀਆਂ ਨੇ ਦੋ ਹਜ਼ਾਰ ਚੌਵੀ ਨੂੰ ਸਭ ਤੋਂ ਗਰਮ ਸਾਲ ਦੱਸਿਆ ਹੈ। ਪਿਛਲੇ ਤਿੰਨ ਚਾਰ ਮਹੀਨਿਆਂ ਦੌਰਾਨ ਤਾਪਮਾਨ ਦੇ ਵਿੱਚ ਉਤਾਰ ਚੜ੍ਹਾਅ ਦੇ ਨਾਲ ਵਾਧਾ ਦੱਸ ਰਿਹਾ ਹੈ ਕਿ ਇਸ ਸਾਲ ਵੀ ਸਥਿਤੀ ਕੁਝ ਵੱਖ ਨਹੀਂ ਰਹਿ ਸਕਦੀ। ਸਿਰਫ ਉੱਤਰ ਭਾਰਤ ਦੇ ਪਹਾੜੀ ਇਲਾਕਿਆਂ, ਦੱਖਣ ਦੇ ਕੁਝ ਹਿੱਸਿਆਂ ਅਤੇ ਉੱਤਰ ਪੂਰਬ ਦੇ ਇਲਾਕਿਆਂ ਦੇ ਵਿੱਚ ਸਾਧਾਰਨ ਤਾਪਮਾਨ ਰਹਿਣ ਦੀ ਅਨੁਮਾਨ ਹੈ, ਕਿਉਂਕਿ ਇਹਨਾਂ ਹਿੱਸਿਆਂ ਦੇ ਵਿੱਚ ਕਦੀ-ਕਦੀ ਬਾਰਿਸ਼ ਹੁੰਦੇ ਰਹਿਣ ਦੇ ਕਰਕੇ ਤਾਪਮਾਨ ਕੰਟਰੋਲ ਦੇ ਵਿੱਚ ਰਹਿ ਜਾਂਦਾ ਹੈ। ਆਈਐਮਡੀ ਯਾਨੀ ਮੌਸਮ ਵਿਭਾਗ ਨੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਤਾਪਮਾਨ ਜ਼ਿਆਦਾ ਹੋਣ ਦਾ ਸ਼ੱਕ ਪ੍ਰਗਟਾਇਆ, ਉਹਨਾਂ ਦੇ ਵਿੱਚ ਦਿੱਲੀ ਐਨਸੀਆਰ, ਉੱਤਰ ਪ੍ਰਦੇਸ਼, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ, ਝਾਰਖੰਡ, ਮਹਾਰਾਸ਼ਟਰ, ਗੁਜਰਾਤ, ਉੜੀਸਾ ਅਤੇ ਤੇਲੰਗਾਨਾ ਸ਼ਾਮਲ ਨੇ। ਹਾਲਾਂਕਿ ਮੌਸਮ ਵਿਗਿਆਨੀਆਂ ਦਾ ਮੰਨਣਾ ਹੈ ਕਿ ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ ਇੱਕ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਰਕੇ ਤਾਪਮਾਨ ਕੰਟਰੋਲ ਰਹਿ ਸਕਦਾ ਹੈ, ਪਰ ਦੂਜੇ ਹਫ਼ਤੇ ਤੋਂ ਘੱਟ ਤੋਂ ਘੱਟ ਅਤੇ ਵੱਧ ਤੋਂ ਵੱਧ ਤਾਪਮਾਨ ਦਾ ਗ੍ਰਾਫ ਵਧਣਾ ਸ਼ੁਰੂ ਹੋ ਜਾਵੇਗਾ। ਇਸ ਤੋਂ ਬਿਨਾਂ ਲੂ ਦੀ ਸਥਿਤੀ ਬਾਰੇ ਮੌਸਮ ਵਿਗਿਆਨੀਆਂ ਦਾ ਮੰਨਣਾ ਹੈ ਕਿ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਵੱਖਰਾ ਪੈਮਾਨਾ ਹੁੰਦਾ ਹੈ। ਮੈਦਾਨੀ ਇਲਾਕਿਆਂ ਦਾ ਵੱਧ ਤੋਂ ਵੱਧ ਤਾਪਮਾਨ ਜੇਕਰ ਚੁਤਾਲੀ ਪੰਤਾਲੀ ਡਿਗਰੀ ਸੈਲਸੀਅਸ ਜਾਂ ਇਸ ਤੋਂ ਜ਼ਿਆਦਾ ਹੋ ਜਾਵੇ ਜਾਂ ਉਸ ਖੇਤਰ ਦੇ ਸਧਾਰਨ ਤਾਪਮਾਨ ਤੋਂ ਲਗਭਗ ਪੰਜ ਛੇ ਡਿਗਰੀ ਤੋਂ ਜ਼ਿਆਦਾ ਉੱਪਰ ਚਲਾ ਜਾਵੇ ਤੇ ਤਿੰਨ ਦਿਨਾਂ ਤੱਕ ਲਗਾਤਾਰ ਅਜਿਹੀ ਸਥਿਤੀ ਬਣੀ ਰਹੇ ਤਾਂ ਉਸ ਨੂੰ ਲੂ ਮੰਨਿਆ ਜਾਂਦਾ ਹੈ। ਪਹਾੜੀ ਇਲਾਕਿਆਂ ਦਾ ਪੈਮਾਨਾ ਅਲੱਗ ਹੁੰਦਾ ਹੈ। ਉੱਥੇ ਤੀਹ ਡਿਗਰੀ ਸੈਲਸੀਅਸ ਤੋਂ ਜ਼ਿਆਦਾ ਤਾਪਮਾਨ ਦੋ ਤਿੰਨ ਦਿਨ ਤੱਕ ਸਥਿਰ ਰਹਿਣ ਤੇ ਹੀ ਲੂ ਮੰਨ ਲਿਆ ਜਾਂਦਾ ਹੈ। ਧੰਨਵਾਦ ਦੋਸਤੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ।